ਜੀ, ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੱਡੀ ਅਪਡੇਟ, ਸਰਕਾਰ ਦਾ ਵੱਡਾ ਫੈਸਲਾ, ਔਰਤਾਂ ਤੋਂ ਬਾਅਦ ਮਰਦਾਂ ਦਾ ਵੀ ਬੱਸ ਸਫ਼ਰ ਕੀਤਾ ਫ੍ਰੀ। ਸਰਕਾਰੀ ਬੱਸ ਤੇ ਨਹੀਂ ਲੱਗੇਗੀ ਟਿਕਟ, ਇਸ ਕਾਰਡ ਤੇ ਮਿਲੇਗਾ ਸਭ ਨੂੰ ਫ੍ਰੀ ਬੱਸ ਸਫ਼ਰ। ਕੀ ਹੈ ਪੂਰੀ ਅਪਡੇਟ, ਆਓ ਜਾਣਦੇ ਆ ਆਪਣੀ ਅੱਜ ਦੀ ਇਸ ਵੀਡੀਓ ਦੁਆਰਾ। ਉਸ ਤੋਂ ਪਹਿਲਾਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਸੀਂ ਦੇਖ ਸਕਦੇ ਹੋ। ਔਰ ਅੱਜ ਆਪਾਂ ਗੱਲ ਕਰ ਰਹੇ ਹਾਂ ਸਰਕਾਰ ਦਾ ਜੋ ਵੱਡਾ ਫੈਸਲਾ ਆਇਆ ਕਿ ਪਹਿਲਾਂ ਪੰਜਾਬ ਸਰਕਾਰ ਦੁਆਰਾ ਔਰਤਾਂ ਨੂੰ ਫ੍ਰੀ ਦੇ ਵਿੱਚ ਬੱਸ ਸਫ਼ਰ ਦਿੱਤਾ ਜਾਂਦਾ ਸੀ, ਲੇਕਿਨ ਹੁਣ ਇਸ ਸਕੀਮ ਨੂੰ ਦੇਖਦੇ ਹੋਏ ਨਾਲ ਦੇ ਸੂਬੇ ਹਰਿਆਣਾ ਸਰਕਾਰ ਦੇ ਵੱਲੋਂ ਵੀ ਇੱਕ ਵੱਡਾ ਐਲਾਨ ਕਰ ਦਿੱਤਾ ਗਿਆ। ਹੁਣ ਹਰਿਆਣਾ ਸਰਕਾਰ ਵੱਲੋਂ ਅਨਾਉਂਸ ਕੀਤਾ ਗਿਆ ਕਿ ਇੱਕ ਕਾਰਡ ਦੇ ਉੱਪਰ ਮਰਦ ਅਤੇ ਔਰਤ ਦੋਨੋਂ ਹੀ ਫ੍ਰੀ ਦੇ ਵਿੱਚ ਬੱਸ ਸਫ਼ਰ ਕਰ ਸਕਣਗੇ। ਇਹ ਕਿਹੜਾ ਕਾਰਡ ਹੈ ਅਤੇ ਕੌਣ-ਕੌਣ ਇਸ ਦਾ ਲਾਭ ਲੈ ਸਕਦਾ ਗਾ, ਸਾਰੀ ਇਨਫੋਰਮੇਸ਼ਨ ਆਪਾਂ ਸ਼ੇਅਰ ਕਰਦੇ ਹਾਂ। ਇਸ ਦੇ ਲਈ ਇਹ ਨਿਊਜ਼ ਦੇਖ ਸਕਦੇ ਹੋ ਕਿ ਜੋ ਹਰਿਆਣਾ ਦਾ ਮੁੱਖ ਮੰਤਰੀ ਮਨੋਹਰ ਲਾਲ ਖੱਟਰ ਔਰ ਉਹਨਾਂ ਨੇ ਇਸ ਸਕੀਮ ਨੂੰ 7 ਮਾਰਚ ਨੂੰ ਅਨਾਉਂਸ ਕੀਤਾ ਸੀ, ਲੇਕਿਨ ਇਹ ਜੋ ਵੈਰੀਫਾਈ ਹੋਈ ਹੈ, ਇਹ ਇਲੈਕਸ਼ਨ ਦੇ ਬਾਅਦ ਪੂਰੇ ਹਰਿਆਣਾ ਦੇ ਵਿੱਚ ਸ਼ੁਰੂ ਕਰ ਦਿੱਤੀ ਗਈ ਹੈ ਕਿ ਕੋਈ ਵੀ ਹਰਿਆਣਾ ਦਾ ਔਰਤ ਜਾਂ ਮਰਦ ਇਸ ਸਕੀਮ ਦਾ ਲਾਭ ਲੈ ਸਕਦਾ ਗਾ। ਇਸ ਦੇ ਵਿੱਚ ਹਰ ਮਹੀਨੇ 1000 ਕਿਲੋਮੀਟਰ ਫ੍ਰੀ ਸਫ਼ਰ ਜੋ ਹਰਿਆਣਾ ਦੇ ਲੋਕ ਨੇ ਉਹ ਕਰ ਸਕਣਗੇ। ਔਰ ਇਸ ਦੇ ਲਈ ਜੋ ਕਾਰਡ ਹੈ ਇੱਕ ਬਣੇਗਾ, ਜਿਸ ਦਾ ਨਾਮ ਹੈ ਜੀ ਹੈਪੀ ਕਾਰਡ। ਔਰ ਹਰਿਆਣਾ ਦੇ ਜੋ BPL ਧਾਰਕ ਮੈਂਬਰ ਆ, ਸਾਰੇ ਹੀ ਇਸ ਕਾਰਡ ਦੇ ਜ਼ਰੀਏ ਫ੍ਰੀ ਬੱਸ ਸਫ਼ਰ ਕਰ ਸਕਣਗੇ। ਉਹਨਾਂ ਨੂੰ ਸਿਰਫ ਆਪਣਾ ਕਾਰਡ ਬਣਾਉਣ ਦੇ ਲਈ ਜੋ ਚਾਰਜਸ ਫੀਸ ਹੈ ਉਹੀ ਪੇ ਕਰਨੀ ਪਵੇਗੀ, ਇਸ ਤੋਂ ਇਲਾਵਾ ਕੋਈ ਵੀ ਫੀਸ ਨਹੀਂ ਦੇਣੀ ਪਵੇਗੀ। ਔਰ ਇਸ ਦੇ ਲਈ ਜੋ ਜ਼ਰੂਰੀ ਦਸਤਾਵੇਜ਼ ਰੱਖੇ ਗਿਆ, ਪਰਿਵਾਰ ਪਹਿਚਾਣ ਪੱਤਰ, ਅੰਨਦਾਤਾ card, Aadhaar card, income certificate, Haryana domicile ਅਤੇ ਮੋਬਾਈਲ ਨੰਬਰ, ਇਹ ਡਾਕੂਮੈਂਟ ਤੁਹਾਡੇ ਕੋਲ ਹੋਣੇ ਚਾਹੀਦੇ ਆ। ਅਤੇ ਪੂਰਾ ਪਰਿਵਾਰ ਦਾ ਇੱਕੋ ਕਾਰਡ ਬਣੇਗਾ, ਜਿਸ ਦੇ ਉੱਪਰ ਡੇਲੀ ਦਾ 30 ਕਿਲੋਮੀਟਰ ਦਾ ਜੋ ਸਫ਼ਰ ਹੈ ਬਿਲਕੁਲ ਫ੍ਰੀ ਹੋਵੇਗਾ। ਅਗਰ ਤੁਸੀਂ 30 ਕਿਲੋਮੀਟਰ ਤੋਂ ਵੱਧ ਦਾ ਸਫ਼ਰ ਕਰਦੇ ਹੋ ਤਾਂ ਉਸ ਦਾ ਤੁਹਾਨੂੰ ਟਿਕਟ ਲੈਣੀ ਪਵੇਗੀ, ਲੇਕਿਨ 30 ਕਿਲੋਮੀਟਰ ਤੱਕ ਤੁਸੀਂ ਰੈਗੂਲਰ ਦਾ ਫ੍ਰੀ ਸਫ਼ਰ ਕਰ ਸਕਦੇ ਹੋ। ਤਾਂ ਇਹ ਸਕੀਮ ਸਿਰਫ ਔਰ ਸਿਰਫ ਹਰਿਆਣਾ ਦੇ ਵਿੱਚ ਹਰਿਆਣਾ ਦੇ ਲੋਕਾਂ ਦੇ ਲਈ ਸ਼ੁਰੂ ਕੀਤੀ ਗਈ ਹੈ, ਜਿਸ ਦਾ ਲਗਭਗ 600 ਕਰੋੜ ਰੁਪਏ ਖਰਚ ਆਇਆ, ਜਿਹੜਾ ਕਿ ਹਰਿਆਣਾ ਦੇ CM ਨੇ ਦਿੱਤਾ ਗਾ। ਔਰ ਹਰਿਆਣਾ ਦੇ ਵਿੱਚ ਜੋ ਹਰਿਆਣਾ ਦੀਆਂ ਸਰਕਾਰੀ ਬੱਸਾਂ ਨੇ ਉਸ ਦੇ ਵਿੱਚ ਫ੍ਰੀ ਸਫ਼ਰ ਕੀਤਾ ਗਿਆ ਆ। ਔਰ ਅਗਰ ਤੁਸੀਂ ਵੀ ਹਰਿਆਣਾ ਦੇ ਰਹਿਣ ਵਾਲੇ ਹੋ ਤਾਂ ਇਸ ਸਕੀਮ ਦਾ ਜ਼ਰੂਰ ਲਾਭ ਉਠਾਓ, ਆਪਣਾ ਕਾਰਡ ਬਣਵਾਓ। ਕਾਰਡ ਬਣਾਉਣ ਦੀ ਪੂਰੀ ਜਾਣਕਾਰੀ ਆਪਾਂ ਤੁਹਾਨੂੰ ਇੱਕ ਵੀਡੀਓ ਦੁਆਰਾ ਸ਼ੇਅਰ ਕਰ ਦੇਵਾਂਗੇ, ਤਾਂ ਕਿ ਤੁਸੀਂ ਵੀ ਆਸਾਨੀ ਦੇ ਨਾਲ ਇਸ ਵੈਬਸਾਈਟ ਦੇ ਉੱਪਰ ਆ ਕੇ ਆਪਣਾ ਕਾਰਡ ਬਣਾ ਸਕੋ ਅਤੇ ਇਸ ਸਕੀਮ ਦਾ ਲਾਭ ਉਠਾ ਸਕੋ। ਹੋਰ ਨਵੀਂ ਜਾਣਕਾਰੀ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਧੰਨਵਾਦ।